ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Dainik Ujala ਦੀ ਹਮੇਸ਼ਾ ਇੱਕੋ ਹੀ ਕੋਸ਼ਿਸ਼ ਹੁੰਦੀ ਹੈ ਕਿ ਨਵੀਂ ਤੋਂ ਨਵੀਂ ਵੀਡੀਓ, ਨਵਾਂ ਨਵਾਂ ਕੰਟੈਂਟ, ਨਵੀਂ ਜਾਣਕਾਰੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਦੇ ਰਹੀਏ। ਤੇ ਅੱਜ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਜੇ ਗੱਲ ਕਰੀਏ ਨੌਜਵਾਨਾਂ ਦੀ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ ਔਰ ਬੱਚੇ ਇੰਨੇ ਕੁ ਪਰੇਸ਼ਾਨ ਹੁੰਦੇ ਆ ਕਿ ਕਹਿੰਦੇ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਬਾਹਰ ਵਿਦੇਸ਼ ਚਲੇ ਜਾਈਏ, ਉੱਥੇ ਜਾ ਕੇ ਕੰਮ ਕਰੀਏ, ਮਿਹਨਤ ਕਰੀਏ ਤੇ ਆਪਣੇ ਜਿਹੜੇ ਘਰਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੂੰ ਸੁਧਾਰ ਸਕੀਏ। ਪਰ ਹੁੰਦਾ ਕੀ ਆ ਬੱਚਿਆਂ ਦੇ ਨਾਲ, ਬੱਚੇ ਜਦੋਂ ਬਾਹਰ ਜਾਂਦੇ ਨੇ, ਉੱਥੇ ਜਾਂ ਤਾਂ ਕਿਸੇ ਗਲਤ ਸੰਗਤ ਵਿੱਚ ਫਸ ਜਾਂਦੇ ਜਾਂ ਕੋਈ ਨਾ ਕੋਈ ਇੱਦਾਂ ਦੀ ਘਟਨਾ, ਸੱਚੀ ਹੋਵੇ ਜਾਂ ਝੂਠੀ ਹੋਵੇ, ਕਿਸੇ ਨਾ ਕਿਸੇ ਤਰ੍ਹਾਂ ਫਸ ਜਾਂਦੇ ਨੇ। ਤੇ ਥੋੜ੍ਹੇ ਦਿਨ ਪਹਿਲਾਂ ਸਾਡੇ ਕੋਲ ਕੁਝ ਕੇਸ ਆਏ, ਸਾਡੇ ਸਾਹਮਣੇ ਕੁਝ ਸਟੋਰੀਆਂ ਆਈਆਂ। ਕੁਝ ਬੱਚੇ ਦੁਬਈ ਗਏ ਸੀ, ਦੁਬਈ ਜਾ ਕੇ ਉਹਨਾਂ ਦੇ ਉੱਪਰ ਕੁਝ ਨਜਾਇਜ਼ ਲਾ ਲਓ ਜਾਂ ਜਾਇਜ਼ ਲਾ ਲਓ, ਕੋਈ ਕੇਸ ਇੱਦਾਂ ਦੇ ਉਹਨਾਂ ਦੇ ਉੱਪਰ ਪੈ ਗਏ। ਤੇ ਜਿਹੜੇ ਲੋਕ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਹੁਣ ਆਪਣੇ ਬੱਚਿਆਂ ਦਾ ਬਚਾਅ ਕਿਵੇਂ ਕਰਨਾ ਹੈ, ਉਹਨਾਂ ਨੂੰ ਆਪਣੇ ਪੰਜਾਬ ਦੇ ਵਿੱਚ ਵਾਪਸ ਕਿਵੇਂ ਲੈ ਕੇ ਆਉਣਾ। ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕੋਈ ਰਸਤਾ ਨਹੀਂ ਮਿਲਦਾ। ਤੇ ਰਸਤਾ ਕੀ ਹੈ, ਕੀ ਢੰਗ ਤਰੀਕੇ ਨੇ, ਤੇ ਅਸੀਂ ਇਸ ਜਿਹੜੇ ਲੋਕ ਪਿੰਡਾਂ ਦੇ ਵਿੱਚ ਅਣਜਾਣ ਲੋਕ ਨੇ, ਬੇਸਮਝ ਲੋਕ ਨੇ, ਉਹਨਾਂ ਵਾਸਤੇ ਜਿਹੜਾ ਪ੍ਰੋਗਰਾਮ ਅਸੀਂ ਅੱਜ ਸਪੈਸ਼ਲ ਬਣਾ ਰਹੇ ਹਾਂ। ਤੁਹਾਨੂੰ ਅਗਰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੈ, ਕਿਸੇ ਦੁਬਈ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਤੁਹਾਡੇ ਨਾਲ ਕੋਈ ਨਜਾਇਜ਼ ਜਾਂ ਧੱਕਾ ਹੋਇਆ ਜਾਂ ਤੁਹਾਡੇ ਬੱਚਿਆਂ ਨਾਲ ਨਜਾਇਜ਼ ਹੋਈ ਆ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਾਂ ਫਿਰ ਹੋਰ ਕੁਝ ਬੱਚੇ ਬਾਹਰ ਵਿਦੇਸ਼ ਪੜ੍ਹਾਈ ਕਰਨ ਜਾਂਦੇ ਨੇ, ਇਮੀਗ੍ਰੇਸ਼ਨ ਵੱਲੋਂ ਜਿਹੜੇ ਆ ਕਾਲਜਾਂ ਵੱਲੋਂ ਉਹਨਾਂ ਦੇ ਪੈਸੇ ਜਿਹੜੇ ਉੱਥੇ ਹੀ ਦਬਾ ਲਏ ਜਾਂਦੇ ਨੇ, ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਪੈਸੇ ਵਾਪਸ ਕਿਵੇਂ ਮੰਗਵਾਉਣੇ ਨੇ। ਤੇ ਮੈਂ ਜਿਵੇਂ ਗੱਲ ਕੀਤੀ ਹੈ ਕਿ ਸਾਨੂੰ ਕਿਤੋਂ ਨਾ ਕਿਤੋਂ ਕਿਸੇ ਤਰ੍ਹਾਂ ਇਹ ਜਿਹੜੀ ਸਾਨੂੰ ਇਸ ਚੀਜ਼ ਦੀ ਸਮਝ ਆ, ਕਿਸ ਤਰ੍ਹਾਂ ਉਹਨਾਂ ਕਾਲਜਾਂ ਦੇ ਉੱਪਰ ਕਾਰਵਾਈ ਕਰਨੀ ਹੈ ਤੇ ਉਹਨਾਂ ਬੱਚਿਆਂ ਨੂੰ ਜਿਹੜਾ ਕਿ ਉਹਨਾਂ ਦੇ ਜਿਹੜੇ ਪੈਸੇ ਵਾਪਸ ਦਿਵਾਉਣੇ ਨੇ, ਜਾਂ ਕਿਸੇ ਨਾਲ ਨਜਾਇਜ਼ ਹੋਈ ਜਾਂ ਕੋਈ ਕਤਲ ਦੇ ਕੇਸ ਵਿੱਚ ਜਾਂ ਕਿਸੇ ਵੀ ਨਜਾਇਜ਼ ਕਿਸੇ ਕੇਸ ਵਿੱਚ ਫਸ ਜਾਂਦੇ ਨੇ, ਤੇ ਉਹਨਾਂ ਨੂੰ ਸਹੀ ਰਸਤਾ ਕਿਵੇਂ ਉਹਨਾਂ ਨੂੰ ਵਾਪਸੀ ਪੰਜਾਬ ਦੇ ਵਿੱਚ ਉਹਨਾਂ ਦੀ ਕਰਨੀ ਹੈ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9464465240। ਸਾਡੇ ਨਾਲ ਸੰਪਰਕ ਕਰੋ ਤੇ ਤੁਹਾਡੀ ਅਸੀਂ ਹਰ ਤਰ੍ਹਾਂ ਦੀ ਜਿਹੜੀ ਮੁਸ਼ਕਲ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਨੇ, ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਸਤੇ ਬੈਠੇ ਨੇ, ਮਦਦ ਕਰਨ ਵਾਸਤੇ ਬੈਠੇ ਨੇ। ਤਦ ਤੱਕ ਲਈ ਸ਼ੋਅ ਕੀਪਰ ਨੂੰ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।